ਮੈਚ ਸਾਡਾ ਪੂਰਾ ਵਧੀਆ ਲੱਗੇ ਨੇ ਜੀ, ਪੂਰਾ ਫਨ ਚੰਨ ਕਰਿਆ।
ਪੈਸੇ ਦੇ ਕੇ ਲੈ ਜਿਓ, ਭਾਵੇਂ ਤੁਸੀਂ ਜ਼ਿੰਮੇਦਾਰੀ ਪਵਾ ਕੇ ਲੈ ਜਾਓ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਵਗ ਕਰ ਲਿਓ। ਹੁਣ ਕਿਵੇਂ ਤਾਂ ਹੁਣ ਇੰਨੇ ਇੰਨੇ ਖੜੇ, ਕਿਵੇਂ ਤਾਂ ਜਾਈਏ ਸਾਰੇ ਆਪਾਂ।
ਹਾਂ ਸਹੀ, ਕੈਂਚੀ ਲਿਆ। ਹਾਂ, ਇਹ ਫਿਰ ਅਸੀਂ ਸਾਨੂੰ ਮਿਲ ਗਿਆ ਸੀ ਜੀ। ਇਹਦੇ ਪੈਰ ਤੇ ਆ ਦੇਖੋ, ਇਹ ਧਾਗਾ ਬੰਨਾ ਕੇ ਵਿਚਾਰਾ ਪੈਰ ਜਾ ਸੁੱਜਿਆ ਪਿਆ ਕਿਸੇ ਦਾ।
ਹੈ ਬਾਈ।
ਆਏ ਆ ਬਾਈ, ਆਏ ਬਾਈ।
ਰੱਸੀ ਦਾ ਟੁੱਟ ਬੰਦ ਕਰ ਦੇ ਲੰਡੂ।
ਨਾ ਬਾਉ ਯਾਰ ਪ੍ਰੀਤ ਕਹੀ।
ਵਾਓ ਯਾਰ, ਰੱਸੀ ਟੁੱਟ ਗਈ।
ਕਰ ਦੇ ਮੇਰੇ ਸਾਲੇ। ਉਹ ਫੜਾ ਰੱਸੀ।
ਉੱਤੇ ਉੱਤੇ ਲਾ ਦੇ ਮੰਨਿਆ। ਚਲੋ ਯਾਰ, ਸੂਫੀ ਬੰਦੇ ਨੂੰ ਮੈਂ ਤਾਂ ਕਹਿਣਾ।
ਨਸ਼ਾ ਛੱਡਤਾ।
ਹਾਂ।
ਤੂੰ ਛੱਡ ਕੇ ਚੁੱਪ ਚਾਪ ਘਰੇ ਬਹਿ ਜਾਂਦਾ।
ਹਾਂ।
ਕੀ ਤੇਰੇ ਨਾਲ ਦੋ ਬੰਦੇ ਜੂਨੀ ਸੁਧਰਦੀ ਹੈ।
ਫੇਰ ਉਹੀ ਤਾਂ ਗੱਲ। ਹਾਂ।
ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਵਧੀਆ ਕੰਮ ਕਰਦਾ। ਮੈਂ ਤਾਂ ਕਹਿਣਾ ਵੀ ਘਰ ਬਲੌਗ ਬਣਾ ਵਧੀਆ, ਲੋਕਾਂ ਨੂੰ ਅਵੇਅਰ ਕਰ।
ਓਏ ਆਪਾਂ
welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ। ਅੱਜ ਆ ਜੀ ਆਪਣੇ ਵਲੌਗ ਦਾ ਇੱਕ ਸੌ ਅਠਤਾਲੀਵਾਂ ਦਿਨ। ਚੱਲੇ ਮਿੱਤਰੋ ਬਾਲ ਲੈ ਕੇ, ਮਜ਼ਾ ਕਰੋ। ਆ ਚੁੱਕੇ ਹਾਂ ਜੀ ਅਸੀਂ ਗਰਾਊਂਡ 'ਚ। ਮਾਸਟਰ ਸਾਡਾ ਉਹ ਲੰਘ ਗਿਆ। ਤੈਨੂੰ ਕਿਹੜੇ ਵੇਲੇ ਦਾ ਫੋਨ ਕਰਿਆ ਯਾਰ, ਟਾਈਮ ਕਿਉਂ ਲੱਗ ਗਿਆ ਨਾ ਯਾਰ? ਬੰਦੇ ਤਾਂ ਆਪਣੇ ਆਈ ਜਾਂਦੇ ਨੇ। ਹੋਰ ਜੀ ਸੀਪੂ ਜੀ? ਵਧੀਆ ਬਾਈ, ਵਧੀਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹੁੰਚ ਗਏ ਜੀ, ਜਿਹੜਾ ਤੁਸੀਂ ਟਾਈਮ ਦਿੱਤਾ ਸੀ ਉਸ ਟਾਈਮ।
ਠੀਕ ਹੈ ਜੀ, ਠੀਕ ਹੈ। ਤੁਸੀਂ ਪੰਜ ਮਿੰਟ ਪਹਿਲਾਂ ਹੀ ਪਹੁੰਚ ਗਏ ਸੀ ਉਹ ਟਾਈਮ ਤੋਂ।
ਆ ਲੈ ਗਈ ਜੀ ਤਿੰਨ ਖੋਤੀਆਂ। ਬਈ ਕਿੰਨੀਆਂ ਖੋਤੀਆਂ ਮਿਲ ਗਈਆਂ ਬਈ? ਬਈ ਕਿੰਨੀਆਂ ਖੋਤੀਆਂ ਰੁੱਟ, ਕਿੰਨੀਆਂ ਖੋਤੀਆਂ ਨੇ? ਆਪਣੇ ਪਲੇਅਰ ਦੱਸੋ, ਇਹਨਾਂ ਦੀਆਂ ਕਿੰਨੀਆਂ ਖੋਤੀਆਂ ਹੋ ਗਈਆਂ?
ਚਲੋ ਤਾਂ ਜਿਵੇਂ ਮਰਜ਼ੀ ਵੰਡ ਲਿਓ।
ਮੈਚ ਸਾਡਾ ਪੂਰਾ ਵਧੀਆ ਲੱਗੇ ਨੇ ਜੀ, ਪੂਰਾ ਫਨ ਚੰਨ ਕਰਿਆ। ਹੁਣ ਚੱਲੇ ਆ। ਟੀਮ ਜੀ ਤਾਂ ਪਤਾ ਲੱਗੀ ਪੂਰੀ, ਅੱਜ ਪਤਾ ਲੱਗਦਾ ਥੋੜਾ ਜਿਹਾ ਹੈ। ਹਾਂ ਸਹੀ ਗੱਲ ਹੈ। ਚੀਨੇ ਨੂੰ ਵੀ ਲਾਇਆ ਸੀ ਫੋਨ, ਚੀਨੇ ਨੇ ਚੱਕੇ, ਚੀਨਾ ਦਾ ਹੱਥ ਨੇ ਜਿਹੜਾ ਕਹਿੰਦਾ ਹੁੰਦਾ ਆਉਂਗਾ ਆਉਂਗਾ, ਤੜਕੇ ਨਹੀਂ ਚੱਕਦਾ।
ਵਲੌਗ ਪਾਵਾਂ। ਹਾਂ, ਰੱਖਤਾ ਜੀ ਤੋਤਾ, ਫੜ ਕੇ ਦੇਤਾ ਕਰਮ ਨੂੰ।
ਦੇਖੋ ਬੱਚਾ ਤੋਤੇ ਦਾ ਛੋਟਾ ਜਿਹਾ, ਕਰੋ ਚੈੱਕ।
ਇਹਨੂੰ ਪੁੱਤ ਇਹ ਪ- ਉੱਤੇ ਨਾ ਹੱਥ ਲਾਈਏ, ਉਹ ਵੱਢ ਲੈਣਾ ਹੁੰਦਾ, ਠੁੰਕ ਮਾਰ ਲੈਂਦਾ ਧਰ ਦੇ ਉੱਤੇ। ਚੱਕੋ ਜੀ, ਮੈਂ ਕੱਲ ਨੂੰ ਪੈਸੇ ਮਿਲ ਜਾਣਗੇ ਸਾਨੂੰ।
ਹਾਂ, ਦੇ ਦੂੰਗਾ ਜੀ।
ਆ ਹਾਂਜੀ।
ਵਧੀਆ ਜੀ, ਵਧੀਆ।
ਲੋਟਾ ਜੀ ਕੰਮ?
ਵਧੀਆ ਜੀ।
ਕੱਲ ਵਾਓ ਯਾਰ, ਕੀ ਹਾਲ ਆ ਚੀਨਾ ਜੀ? ਤੁਸੀਂ ਆਏ ਨਹੀਂ ਜੀ, ਤੁਹਾਨੂੰ ਫੋਨ ਫੋਨ ਕਰਿਆ ਸੀ ਜੀ। ਸਾਢੇ ਪੰਜ ਲਾ ਲਿਆ ਫਿਰ ਸਾਢੇ ਪੰਜ ਹੀ ਲਾਵਾਂਗੇ ਜਦੋਂ ਅਸੀਂ ਖੇਡਦੇ ਆ, ਕਿਉਂ ਵੀ ਅਸੀਂ ਰਾਤ ਤਾਂ ਕਹਿੰਦਾ ਸੀ ਆਉਂਗਾ ਆਉਂਗਾ, ਕਹਿੰਦਾ ਸੀ ਫੋਨ ਤੇ ਲੈ। ਮੈਂ ਆਏ ਤੋਂ ਪੁੱਛ, ਮੈਂ ਕਿਹਾ ਕਿਹਾ ਸੀ ਨਾ ਕਿ ਤੁਹਾਨੂੰ ਵੀ ਕਹਿੰਦਾ ਆਊਗਾ, ਇਹ ਕਹਿੰਦਾ ਫੋਨ ਲਾ, ਮੈਂ ਗੱਲ ਕਰੀ ਯਾਰ। ਫਿਰ ਮਣੀ ਕੇ ਇੱਕ ਮਿਸਤਰੀ ਦਾ ਮਸਲਾ ਜਿਹਾ ਸੀ ਜੀ ਉਲਝਿਆ ਹੋਇਆ, ਉਹ ਨਿਮੇੜਿਆ ਸਾਡੀ ਪਹੀ ਨੇ, ਵਿੱਚ ਹੀ ਪੰਚਾਇਤ ਮੈਂਬਰ, ਵਿੱਚ ਹੀ ਦੂਜੇ ਬਾਈ ਜੀ ਸੀ।
ਦੇਖੋ ਜੀ, ਗੱਲ ਸੁਣੋ।
ਹਾਂਜੀ।
ਨਿਰਭੈ ਸਿੰਘ ਜੀ ਉਹ ਖੜੇ ਨੇ ਆਪ ਜੀ, ਆਹ ਖੜਾ ਮਿਸਤਰੀ।
ਠੀਕ ਹੈ ਜੀ।
ਇਹਨਾਂ ਦੇ ਸਰਪੰਚ ਸਾਹਿਬ ਨਾਲ ਗੱਲ ਆਖੀ, ਸਰਪੰਚ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਜ਼ਿੰਮੇਵਾਰੀ ਲੈਣ ਤੋਂ ਕੋਈ ਮਨਾ ਕਰਤੀ।
ਠੀਕ ਹੈ ਜੀ।
ਸਰਪੰਚ ਹੈ ਸੋਹਲ ਪੱਤੀ ਦਾ।
ਠੀਕ ਹੈ ਜੀ।
ਸਰਦਾਰ ਸਰਦਾਰ ਜੀ ਨੇ, ਉਹਨਾਂ ਨੇ ਜਵਾਬ ਦਿੱਤਾ ਸਰਪੰਚ ਨੇ। ਫਿਰ ਇਹਨਾਂ ਨੇ ਆਪਣੇ ਪ੍ਰਾਹੁਣੇ ਨਾਲ, ਆ ਮੁੰਡਾ ਹੈਰੀ ਖੜਾ ਸਾਡਾ ਭਰਾ, ਇਹਦਾ ਕਲਾਸਮੇਟ ਆ, ਉਹਦੇ ਨਾਲ ਗੱਲ ਕਰਾਈ, ਉਹਨੇ ਵੀ ਸਾਫ਼ ਜਵਾਬ ਦਿੱਤਾ, ਉਹਨੇ ਫੋਨ ਕਰਤਾ। ਇਹਨਾਂ ਨੇ ਆਪਣੇ ਤਾਏ ਦੇ ਪੁੱਤ ਨਾਲ ਗੱਲ ਕਰਾਈ ਗਾਹਾਂ ਜੋਧਪੁਰ ਤੋਂ।
ਹਾਂਜੀ।
ਉਹਨੇ ਵੀ ਫੋਨ ਕਰਤਾ, ਉਹਨੇ ਵੀ ਮਨਾ ਕਰਤਾ। ਤਿੰਨ ਜਣਿਆਂ ਨੇ ਮਨਾ ਕਰਤਾ ਜੀ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਗੱਲ ਆਖੀ ਵੀ ਕੋਈ ਨਹੀਂ, ਤੁਸੀਂ ਹੱਥ ਨੇ ਬੰਦਾ ਲਿਆਇਓ।
ਹਾਂ।
ਕੋਈ ਭਾਵੇਂ ਪੈਸੇ ਦੇ ਕੇ ਲੈ ਜਾਓ, ਭਾਵੇਂ ਤੁਸੀਂ ਜ਼ਿੰਮੇਵਾਰੀ ਪਵਾ ਕੇ ਲੈ ਜਾਓ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਵਗ ਕਰ ਲਿਓ। ਹੁਣ ਕਿਵੇਂ ਤਾਂ ਹੁਣ ਇੰਨੇ ਇੰਨੇ ਖੜੇ, ਕਿਵੇਂ ਤਾਂ ਜਾਈਏ ਸਾਰੇ ਆਪਾਂ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਆ।
ਆਪਾਂ ਵੀ ਕੰਮਾਂ ਕਾਰ ਵਾਲੇ ਆ, ਸਭ ਨੇ ਆਪਦਾ ਆਪਦਾ ਕੰਮ ਕਰਨਾ, ਕਿਸੇ ਨੇ ਸੁਸਾਇਟੀ ਭਰਨੀ, ਕਿਸੇ ਨੇ ਪੋਰ ਬੀਜਣੀ ਹੈ।
ਹਾਂ, ਹੁਣ ਇੰਨੇ ਬੰਦੇ ਕਾਟ ਮਾਰੇ ਨੇ, ਸਹੀ ਗੱਲ ਆ। ਹੁਣ ਵੀ ਬਈ ਹਾਂ।
ਸੀਜ਼ਨ ਦਾ ਟਾਈਮ ਹੈ ਜੀ। ਹਾਂ, ਉਹਦਾ ਪੈਸੇ ਲੈ ਪੈਸੇ ਦੇ ਕੇ ਮੋਟਰਸਾਈਕਲ ਲੈ ਜਾਓ ਉਹਦਾ, ਬਸ ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਜਿਹੜੀ ਗੱਲ ਹੱਥ ਨੇ ਲੈ ਕਦੋਂ ਮਰਜ਼ੀ ਲੈ ਜਾਓ ਯਾਰ।
ਹਾਂ ਜੀ।
ਚਾਹੇ ਘੰਟੇ ਨੂੰ ਆ ਕੇ ਲੈ ਜਾਓ।
ਮੈਂ ਕਿਹਾ ਜੀ ਚਾਹੇ ਜਦੋਂ ਦੋ ਘੰਟਿਆਂ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਹਾਂ, ਚਲੋ ਬਾਈ, ਐ ਹੋਇਆ ਫੈਸਲਾ। ਹੋਰ
ਤੁਸੀਂ ਹੁਣ ਵਗ ਜਾਓ, ਚਾਹ ਪਾਣੀ ਪੀ ਲੈ ਕੇ ਪ੍ਰਸ਼ਾਦਾ ਨੂੰ ਮੈਂ ਛਕਾ ਦੇਣਾ। ਨਹੀਂ, ਪ੍ਰਸ਼ਾਦਾ ਤੱਕ ਆਥਣ ਤੱਕ ਕਰੋ, ਪੈਸੇ ਲਿਆ ਕੇ ਮੋਟਰਸਾਈਕਲ ਲੈ ਜਾਓ। ਗੱਲ ਹੀ ਕੁਛ ਨਹੀਂ, ਤੁਸੀਂ ਪੈਸੇ ਦਸ ਹਜ਼ਾਰ ਹੋਰ
ਕੋਈ ਨਾ ਜੀ, ਹੱਥ ਨਹੀਂ ਬਣੂਗਾ, ਦੋ ਚਾਰ ਦਿਨਾਂ ਨੂੰ ਬਣ ਜੂ ਫਿਰ।
ਬਈ ਉਹੀ ਤਾਂ ਫਿਰ ਗੱਲ ਪੱਕਾ ਥੋੜੀ ਆ, ਸੋਲਾਂ ਤਰੀਕ ਨੂੰ ਦੇਣੇ ਆਪਾਂ।
ਹੋਰ ਇਹੀ ਤਾਂ ਤੜਕੇ ਦਾ ਕਿਹਾ ਫਿਰ ਵੀ ਤਾਂ ਬਸ ਫੇਰ ਦੇਖੋ ਜੀ, ਉਹ ਆ ਗਈ ਤੋਤੀ, ਉਹਦੀ ਮਾਂ ਉਹ ਬਹਿ ਗਈ, ਉਹ ਆ ਗਿਆ ਸੀ ਵੱਢ ਕੇ। ਉਹ ਇਹ ਬੰਨੀ ਜੇ ਫਿਰਦਾ ਸੀ ਨਾਲ ਯਾਰ ਕੁਛ ਪੈਰ ਦੇ।
ਇਹ ਕਿਹਨੇ ਕਿਸੇ ਦਾ ਫੜਿਆ ਹੋਇਆ ਸੀ, ਉਹਦੇ ਤਾਂਗੇ ਜਿਹੇ ਨੂੰ ਤੇ ਕਹਿੰਦਾ ਪਾਣੀ।
ਆ ਰੋੜੇ ਜੇ ਨੇ ਨਾਲ ਯਾਰ, ਖੜ ਜਾ, ਉਹ ਦੰਦੀ ਵੱਢ ਲੈਣਾ ਹੁੰਦਾ ਪਰੇ।
ਤਾਂਗੇ ਚ ਨਹੀਂ ਲਪੇਟੇ ਹੋਏ।
ਉਹ ਖੜ ਜਾ, ਉਹ ਲਿਆ ਯਾਰ, ਮੈਂ ਵਿਚਾਰੇ ਦੇ ਤਾਗੇ ਖੋਲ ਦੇਣਾ। ਇਹ ਤਾਂ ਤਾਈਓ ਮੈਨੂੰ ਲੱਗਦਾ ਉਹ ਤਾਗਿਆਂ ਕਰਕੇ ਹੀ ਪੈਰ ਜਾ ਉਹ ਸੁੱਜਿਆ ਪਿਆ। ਆਹ ਦੇਖੋ ਬਈ, ਐ ਤੋਤੇ ਦਾ ਬੱਚਾ ਦੇਖੋ ਠੁੰਕ ਕਿਵੇਂ ਮਾਰਦਾ ਦੇਖੀ। ਹਾਂ, ਇਹ ਫਿਰ ਅਸੀਂ ਸਾਨੂੰ ਮਿਲ ਗਿਆ ਸੀ ਜੀ, ਇਹਦੇ ਪੈਰ ਤੇ ਆ ਦੇਖੋ ਇਹ ਧਾਗਾ ਬੰਨਾ ਕੇ ਵਿਚਾਰਾ ਪੈਰ ਜਾ ਸੁੱਜਿਆ ਪਿਆ, ਕਿਸੇ ਦਾ ਧਾਗਾ ਫਸਾਈ ਬੈਠਾ, ਤਾਈਓ ਪੈਰ ਆ। ਮੈਂ ਕਿਹਾ ਮੈਂ ਕਿਹਾ ਪੈਰ ਸੁੱਜਿਆ ਕਿਵੇਂ ਇਹਦਾ, ਜਿਹੜਾ ਪੈਰ ਹੈ ਜੀ ਇਹ ਤਾਈਓ ਸੁੱਜਿਆ ਹੋਇਆ ਇਹਦੇ ਕਰਕੇ, ਧਾਗੇ ਕਰਕੇ। ਆਹ ਦੇਖੋ ਕਿਵੇਂ ਕਰਦਾ, ਇਹਦੀ ਮੰਮੀ ਉਹ ਬੈਠੀ ਆ।
ਮਿੱਠੂ ਮਿੱਠੂ ਮਿੱਠੂ, ਆ ਲੈ ਲੈ ਕਰਮਨ, ਆ ਦੇਖ, ਆ ਦੇਖੀ ਪੈਰ ਤੇ ਪਿਆ ਹੋਇਆ ਤੈਂ। ਹੋਰ ਓਏ ਉੱਥੋਂ ਵੀ ਪ- ਵੱਡੀ ਪੈਰ ਤੋਂ ਤੇ ਆ ਦੇ ਯਾਰ, ਪੈਰ ਤੋਂ ਇੱਥੇ ਵੀ ਹੋਇਆ ਹੋਇਆ। ਓਏ ਉਵੇਂ ਨਹੀਂ ਯਾਰ, ਆ ਦੇ ਆ ਪੈਰ ਦਾ ਜਿਹੜਾ ਇੱਥੋਂ ਹੋਇਆ ਹੋਇਆ।
ਇਹ ਨਿਕਲਦਾ ਨਹੀਂ ਉਹ ਬਾਹਲੇ ਦੂਰੋਂ, ਉਹ ਜਿਹੜਾ ਭਾਰ ਸੀ ਉਹ ਹੋ ਗਿਆ ਤਾਂ ਆਪੇ ਨਿਕਲ।
ਓਏ ਆ ਦੇ ਯਾਰ, ਪੈਰ ਇਹਦਾ ਵੱਢਿਆ ਪਿਆ ਤਾਂ ਕਹਿਣਾ, ਆ ਪੈਰ ਦੇ ਵਿਚਾਲੇ ਨਹੀਂ ਆਹ ਆ ਦੇ ਯਾਰ, ਇੱਥੇ ਚੜਿਆ ਹੋਇਆ ਜਿਵੇਂ ਯਾਰ, ਆਹ ਦੇ ਧਾਗਾ ਆ ਦੇ। ਤੂੰ ਐਂ ਕਿਉਂ ਕਰਦੀ ਆ ਯਾਰ? ਇੱਧਰ ਤਾਂ ਮੈਂ ਆ ਦੇ ਦੇਖੀ।
ਕਿੱਥੇ? ਮੈਂ ਤਾਂ ਦਿੰਦਾ ਨਹੀਂ।
ਉਹ ਦੰਦੀਆਂ ਵੱਢਦਾ, ਦੰਦੀਆਂ।
ਆ ਦੇ ਯਾਰ, ਦੰਦੀਆਂ ਦਾ ਵੜਦਾ। ਆ ਦੇ ਯਾਰ, ਆ ਦੇਖੀ, ਆ ਦੇ, ਆ ਦੇ ਪਲੇਟਿਆ ਹੋਇਆ।
ਇਹ ਖਬਰ ਕਿੱਦੇ ਕਦਾ ਉਹ।
ਐਂ ਕਹਿਣਾ ਇਹ ਫਿਰ ਕੱਢਦੇ, ਹੁਣ ਤਾਂ ਕੱਢਦੇ ਆਪਾਂ, ਐਂ ਖੋਲ ਕੇ ਕੱਢਦੇ।
ਖੁੱਲਣ ਦਾ ਜੇ ਜਗ੍ਹਾ ਹੋਊ ਫੇਰ ਹੀ ਆ, ਅਜੇ ਜਗ੍ਹਾ ਤਾਂ ਹੈ ਨੀ।
ਉਹ ਯਾਰ ਫੜ ਕੇ ਕੱਢ ਦੇਣਾ, ਨਹੀਂ ਤੂੰ ਆਹ ਫੜ ਇੱਧਰੋਂ ਤੋਤਾ ਜਾਂ ਮੈਨੂੰ ਆਇਆ ਮੈਂ।
ਦੋ ਦਿਨ ਨਹੀਂ ਹੁੰਦਾ ਹੁੰਦਾ।
ਹਾਂ ਫਿਰ ਮੈਂ ਤੂੰ ਵੀ ਇੱਥੋਂ ਵੱਢ ਦੇ ਕਿਸੇ ਚੀਜ਼ ਨਾਲ ਆਹ ਧਾਗਾ ਜਿਹਾ ਜਿਹੜਾ।
ਅਰੇ ਜੇ ਤਾਂ ਉਹ ਹੋਵੇ ਫੇਰ ਹੀ ਵੱਢਿਆ ਜਾਵੇ।
ਅੰਦਰ ਆਹ ਕਹਿਣਾ ਯਾਰ।
ਇਹ ਵਿੱਚ ਖਬਰ ਕਿਵੇਂ ਵਾਲਾ ਆਇਆ ਬਰੀਕ ਧਾਗਾ, ਉਹ ਨਿਕਲਦਾ ਨਹੀਂ ਐਵੇਂ। ਜੇ ਨਿਕਲੇ ਤਾਂ ਵਿੱਚ ਗੁੱਡਿਆ ਹੋਇਆ ਖਬਰ ਨਾ, ਫਿਰ ਹੁਣ ਨਿਕਲਦਾ ਨੀ, ਜੇ ਹੁਣ ਕੋਈ ਰਾਹ ਹੋਵੇ।
ਓਏ ਫਿਰ ਇਹਦਾ ਵਿਚਾਰੇ ਦਾ ਹੀ ਮੈਂ ਤਾਂ ਐਂ ਕਹਿਣਾ ਐਂ ਵੱਢਿਆ ਜਾਊ, ਇੱਧਰੋਂ ਵੱਢਿਆ ਜਾਊ ਯਾਰ, ਇੱਥੋਂ ਆਹ ਫੜ ਕੇ ਖਿੱਚਿਆ ਜਾਊ ਯਾਰ ਜਦੋਂ।
ਖਿੱਚਿਆ ਨਹੀਂ ਜਾਂਦਾ, ਉਹ ਜ਼ਿਆਦਾ ਉਹਦੇ ਕੱਸਿਆ ਜਾਂਦਾ।
ਉਹ ਯਾਰ ਕਾਹਨੂੰ ਕੱਸਿਆ ਜਾਂਦਾ, ਖਿੱਚਿਆ ਜਾਊ ਯਾਰ, ਮੰਨ ਤਾਂ ਲੈ ਤੂੰ।
ਵੀ ਖਿੱਚਿਆ ਨਹੀਂ ਜਾਂਦਾ ਇਹ ਧਾਗਾ, ਜੇ ਖਿੱਚਿਆ ਜਾਂਦਾ ਹੋਵੇ ਫੇਰ ਹੀ ਆ।
ਖਿੱਚਿਆ ਜਾਊ ਯਾਰ, ਇੱਧਰੋਂ ਕਰ ਲੈ ਪੈਰ, ਤੂੰ ਤਾਂ ਐਂ ਡਰਦੀ ਆ ਤੋਂ ਐਂ ਤੇਰੇ ਕੋਲ ਥੋੜੀ ਤਸੂੰਗਾ ਮਾਰੂਗਾ, ਉਹ ਤਾਂ ਉੱਧਰ ਹੀ ਆ ਮੂੰਹ ਉਹਦਾ। ਇਹਨੂੰ ਆਹ ਇੱਕ ਹੱਥ ਨਾਲ ਆ ਪੰਜਾ ਜਿਹਾ ਫੜ ਲਾ।
ਨਾ ਰੱਖਾ ਕਰਦਾ ਗਾ। ਨਿਕਲ
ਹਾਂ
ਲੈ ਬਾਈ।
ਨਿਕਲ ਗਿਆ।
ਦੇਖ ਹੁਣ ਆਹ ਲਿਆ ਟੀਕਾ ਜਿਹਾ ਲੈ, ਇਹਨੂੰ ਪਿਆ ਵੀ ਦੀ ਕੁਛ।
ਕਿਹੜਾ ਟੀਕਾ?
ਉਹ ਜਿਹਦੇ ਨਾਲ ਆਪਾਂ ਦਵਾਈ ਦਿੰਦੇ ਹੁੰਦੇ ਮੈਂਗੋ ਨੂੰ।
ਪਾਣੀ ਪਿਲਾਉਣਾ।
ਹਾਂ ਹਾਂ ਵੀ ਮਿੱਠੂ,
ਥੋੜੀ ਕੁ ਜੀਭ ਵੀ ਵੱਡੀ ਕਰ ਲਾ, ਸਾਡੇ ਵਾਂਗ ਬੋਲਣ ਲੱਗੇ।
ਆਹ ਤੇਰੀ ਮਾਂ ਬੁਲਾਈ ਜਾਂਦੀ ਆ, ਉਹ ਤੇ ਜ਼ੂਮ ਕਰਕੇ ਦਿਖਾ ਦੇ ਮਾਂ ਇਹਦੀ ਬੈਠੀ, ਜ਼ੂਮ ਕਰਕੇ, ਜ਼ੂਮ ਕਰਨ ਵਾਲਾ ਕਰਤਾ ਦੇਖਣ ਲੱਗ ਗਈ।
ਹੂੰ। ਕਰਤਾ।
ਦੇਖ ਤੇਰੀ ਮੰਮੀ ਬੁਲਾਉਂਦੀ ਹੈ ਤੈਨੂੰ। ਭੈਣੇ ਤੇਰਾ ਪੈਰ ਹੀ ਲੋਟ ਕਰਿਆ, ਤੇਰਾ ਕੋਈ ਮਾੜਾ ਥੋੜੀ ਕਰਿਆ। ਐ ਨਹੀਂ ਪਤਾ ਤੂੰ ਚੰਗੇ ਨੂੰ ਆਇਆ ਹੋਵੇਂ ਸਾਡੇ ਕੋਲੇ, ਤੂੰ ਸਾਡੇ ਦੰਦੀਆਂ ਵੱਢਦਾ। ਸਾਡਾ ਕਰਮਨ ਤੇਰੇ ਦੇਖ ਰੇਖ ਲਈ ਇੰਨਾ ਉਹ ਕਰਦਾ ਸੀ, ਤੈਨੂੰ ਸਕੂਲੋਂ ਆਉਣ ਸਾਰ ਦੇਖਿਆ ਨੇ।
ਸਿਖਿਆ ਸਿਖਾਇਆ ਹੋਇਆ ਇਹਨੂੰ ਕਿਸੇ ਨੇ ਉਹਦੀ ਚਲ।
ਹਾਂ, ਪੀਣਾ ਆ ਗਿਆ, ਰੱਖ ਲਓ।
ਰੱਖ ਲੈਨੇ ਆ।
ਆ ਲੈ।
ਰੱਖ ਲਓ, ਐਂ ਕੀ ਕਰੂਗਾ Preet?
ਬਾਬਾ, ਰੱਖ ਲਾ, ਰੱਖ ਲਾ।
ਆਪਾਂ ਉਹ ਪਿਆਉਂਦਾਂਗੇ, ਮੂੰਗੀ ਦੀ ਦਾਲ ਪਈ ਹੈਗੀ, ਉਹ ਭਿਉਂ ਕੇ ਦਾਂਗੇ ਹੁਣ ਉਹ ਕੇਲਾ।
ਪੀਣਾ ਸਿੱਖ ਗਿਆ, ਬਸ ਇਹਨੂੰ ਪਿਆਉਣਾ ਹੀ ਸਿਖਾਉਣਾ ਸੀ।
ਐਂ ਪੀ ਲਿਆ ਕਰੂ। ਆਪਾਂ ਉਹ ਚ ਧਰਦਾ ਕਰਾਂਗੇ ਕੁੱਜਾ ਉੱਥੇ ਪਿਆਗਾ ਇੱਕ ਛੋਟਾ ਜਿਹਾ ਜਿਹੜਾ ਕਰੂਏ ਹੁੰਦਾ ਪਰ।
ਉਹ ਮੈਂ ਹੀ ਧਰਿਆ ਸੀ ਉਹ ਟਟੀਰੀ ਵਾਸਤੇ।
ਨਹੀਂ, ਉਹ ਨਹੀਂ, ਛੋਟੇ ਜਿਹੇ ਨਹੀਂ।
ਓਏ, ਉਹੀ ਮੈਂ ਧਰਿਆ ਸੀ ਮੇਰੇ, ਕਿਉਂਕਿ ਪਹਿਲਾਂ ਸਾਨੂੰ ਸੀ ਬਸ ਇਹਦਾ ਮਰੂਗਾ ਜੀ, ਇਹਨੂੰ ਅਸੀਂ ਸਾਡੀ ਦਿੰਦੇ ਹਾਂ।
ਪਤਾ ਲੱਗ
ਦੇਖੋ, ਪਾਣੀ ਪੀਂਦਾ ਇਹ ਜਵਾਕ ਜਾਂ ਤੋਤੇ ਦਾ, ਫਿਰ ਬਾਅਦ ਚ ਬੋਲਣ ਵੀ
ਪੀਂਦਾ, ਇਹ ਸਾਰਾ ਕੁਝ ਲੱਗ ਜੂਗਾ ਵੀ ਇਹਨੂੰ।
ਦੇਖੋ ਜੀ, ਹੈ ਸੀ।
ਅਰੇ ਹੇ, ਕਿੰਨਾ ਵਧੀਆ ਪੀਂਦਾ ਹਨਾ।
ਬੰਦੇ ਨਾਲ ਮੰਗੂ।
ਜੀ ਵੀ ਬੰਦੇ ਵਾਂਗੂ ਆ ਵੱਡੀ ਚੌਕੀ।
ਫਿਰ ਜੀ ਫਿਰ ਕੇਲਾ ਵੀ ਖਾਣ ਲੱਗ ਗਿਆ।
ਵੀ ਨੈਟ ਲੈਣ ਜਾਂਦੇ ਸਾਡੇ ਹੈ ਪ੍ਰਿਆ ਵੀ ਵੀਰੇ ਭਰਾ।
ਬੋਲ ਕੇ ਦੱਸ ਕਹਦੇ ਕੀ ਲੈਣ ਜਾਂਦੇ ਨੇ।
ਨੈਟ ਲੈਣ ਜਾਂਦੇ ਭਈ ਐ ਪ੍ਰਿਆ।
ਲਿਆਓ ਲਿਆਓ ਪਾਲ ਕੇ। ਨੱਟ ਤਾਂ ਸਾਰੀ ਸਮੇਂ ਪਏ ਨੇ ਫਿਰ ਹਨਾ, ਨੱਟ ਤਾਂ ਸਾਰੀ ਸਮੇਂ ਪਏ ਸੀ ਫਿਰ।
ਖੁੱਲ ਗਿਆ ਵੀਰੇ।
ਹਾਲ ਯਾਰ ਤਾਂ ਪੂਰੇ ਵਧੀਆ ਆ ਤਾਂ ਯਾਰ, ਪੂਰੇ ਆਪਾਂ ਕਹਿੰਦੇ ਸੀ ਉਹ ਐਂ ਧਰਤੇ ਹੋਣਗੇ, ਉਹਨਾਂ ਦਾ ਪੂਰੇ ਸਾਂਭ ਕੇ ਧਰੇ ਸੀ।
ਇਹ ਇਹ ਸਾਹਮਣੇ ਲੁੱਟ ਰਹੇ ਨੇ।
ਹਾਂ, ਐ ਸਾਂਭਦੇ ਹੁੰਦੇ ਨੇ ਮੋਟੂ।
ਤਾਂ ਹੀ ਕਹਿੰਦੇ ਸਾਹਮਣੇ ਦੋ ਦੋ ਤਿੰਨ ਸਾਲਾਂ ਬਾਅਦ ਚੱਕ ਲੈ, ਕੋਈ ਚੱਕ ਲੈ ਫਿਰ।
ਤੁਸੀਂ ਕਦੋਂ ਸਾਂਭੇ ਨੇ ਯਾਰ? ਬਣ ਗਈ ਗੱਲ ਬਾਈ। ਆ ਪਏ ਨੇ ਨੱਟ ਵਾਲੇ ਦਾਲੇ। ਚਲੋ ਓਏ ਕਸੋ ਬਾ ਨੈਟ। ਹਾਂ ਨਾ।
ਆਈ ਰੱਸੀ ਬੰਦ ਦਿਓ, ਰੱਸੀ ਕੋ ਖੋਲ ਦਿਓ।
ਉਦੋਂ ਤਾਂ ਮੈਂ ਵਧੀਆ ਕਿਹਾ, ਉਦੋਂ ਤਾਂ ਹਲੇ ਹਟਿਆ ਹਟਿਆ ਜਿਹਾ ਸੀ ਹਨਾ, ਕਿ ਹਟਿਆ ਨਹੀਂ ਸੀ ਰੋਟੇ? ਹਾਂ, ਉਦੋਂ ਤਾਂ ਊਂ ਖੇਡਦੇ ਹੁੰਦੇ ਸੀ। ਬੰਨ ਰਹੇ ਹਾਂ ਜੀ ਨੈਟ, ਨੈਟ ਦੀ ਸ਼ੁਰੂਆਤ ਹੋ ਗਈ ਹੈ ਜੀ। ਇਹ ਸਾਡਾ ਪਿਆ ਸੀ ਜੀ ਇਹ ਪਹਿਲਾਂ ਦਾ ਲੈਤਾ, ਉਦੋਂ ਆਲੇ ਦਾਲੇ ਵਾਲਾ ਵੀ ਹੈਗਾ, ਤਾਂ ਕਰਕੇ ਨਹੀਂ ਸੀ ਲਿਆਂਦਾ ਉਹਦੇ, ਨਹੀਂ ਤਾਂ ਅਸੀਂ ਲਿਆਉਂਦੇ।
ਹੈ ਬਾਈ।
ਆਏ ਆ ਬਾਈ, ਆਏ ਬੰਦ
ਰੱਸੀ ਦਾ ਟੁੱਟ ਬੰਦ ਕਰ ਦੇ ਲੰਡ।
ਨਾ ਬਾਓ ਯਾਰ ਪ੍ਰੀਤ ਕਹੀਂ।
ਵਾਹ ਯਾਰ, ਰੱਸੀ ਟੁੱਟ ਗਈ।
ਕਰ ਦੇ ਮੇਰੇ ਸਾਲੇ, ਉਹ ਫੜਾ ਰੱਸੀ।
ਆਲ ਆਲੇ ਦਾਲੇ ਵੀ ਲਾਤੀ ਬਾਈ ਗੇੜੇ, ਟਰੈਕਟਰ ਦੇ ਵੀ ਬਾਲ ਦੂਰ ਨਹੀਂ ਜਾਊਗੀ। ਗੇੜੇ ਉੱਤੇ ਉੱਤੇ ਲਾ, ਉੱਤੇ ਉੱਤੇ ਲਾ ਦੇ ਮੰਨਿਆ। ਚਲੋ ਯਾਰ।
ਕਹਿ ਦੇ ਯਾਰ ਤੂੰ ਯਾਰ ਮੈਨੂੰ ਕਹਿ ਦਿੰਦੇ ਹੋ ਖਾਲਸੇ ਐਂ ਕਹਦੇ, ਖਾਲਸੇ ਐਂ ਕਹਦੇ, ਤੂੰ ਕਹਿ ਨਾ ਉਹਨੂੰ।
ਮੈਂ ਤਾਂ ਕਹਿਤਾ।
ਵਧੀਆ ਹੋ ਗਿਆ ਯਾਰ।
ਵੱਟ ਕਿਉਂ ਨਹੀਂ ਵਾਹੀ ਉਹਨੇ? ਚਲੋ ਬਾਈ ਕਰ ਦੋ ਸ਼ੁਰੂ ਫਿਰ। ਮਾਤਾ ਬਾਈ ਆਲੇ ਦਾਲੇ ਹੁਣ ਦੂਰ ਨਹੀਂ ਜਾਂਦੀ ਬਾਲ। ਲੱਗ ਗਿਆ ਮੈਚ ਜੀ ਪੂਰਾ ਵਧੀਆ, ਪੂਰੀ ਮਸਤੀ ਕਰੀ। ਚੰਗਾ ਜੀ ਸੀਪੂ ਜੀ, ਆ ਜਾਓ ਸਵੇਰੇ ਸਾਢੇ ਪੰਜ।
ਠੀਕ ਹੈ ਜੀ। ਜਿੰਨੇ ਵਜੇ ਤੁਸੀਂ ਕਹੋ ਬਾਈ।
ਕੱਲ ਵੀ ਤੂੰ ਐਂ ਕਹਿੰਦਾ ਜੀ।
ਕੱਲ ਆ ਗਿਆ ਸੀ ਪੰਜ ਮਿੰਟ ਲੇਟ।
ਹਾਂ, ਹੁਣ ਸਾਰੇ ਮੈਨੂੰ ਐ ਕਹਿੰਦੇ ਨੇ ਵੈਰੀ ਗੁੱਡ ਵੈਰੀ ਗੁੱਡ, ਕੰਮ ਵਧੀਆ ਕਰ ਰਿਹਾ।
ਮੈਂ ਕਹਿਣਾ ਬਾਈ ਜਮਾ ਨਜ਼ਾਰਾ ਲਿਆਤਾ ਪਾ ਕੱਲ ਬਹੁਤ ਆਇਆ ਸਵਾਦ ਆ ਗਿਆ।
ਹੈਂ ਹਾਂ।
ਤੇਰੇ ਯਾਰ ਮੇਰੀ ਗੱਲ ਸੁਣ ਲਾ, ਜਿਹੜਾ ਬੰਦਾ ਕਰਦਾਗਾ ਉਹ ਛੱਡ ਦੇ, ਉਹਦੇ ਨਾਲ ਲੋਕ ਅਵੇਅਰ ਬਹੁਤ ਹੁੰਦੇ ਨੇ।
ਹਾਂ ਹਾਂ।
ਹੁਣ ਮੈਂ ਲਾਲਾ ਮੈਂ ਹੀ ਦੇਖੀ ਜਾਂਦਾ ਸੀ ਦੁਪਹਿਰੇ, ਪਹਿਲਾਂ ਸਾਡੇ ਗੁਆਂਢੀ ਦਾ ਮੁੰਡਾ ਪੀਂਦਾ, ਉਹ ਆ ਕੇ ਬਹਿ ਗਿਆ।
ਸੋਫੀ ਬੰਦੇ ਦੀ ਗੌਰ ਨਹੀਂ ਕਰਦਾ ਅਗਲਾ। ਹਾਂ, ਤੂੰ ਦਿਖਾ ਦਿੰਦਾ।
ਉਹ ਕਹਿੰਦਾ ਸੱਚੀ ਬੰਦਾ ਛੱਡ ਗਿਆ।
ਹਾਂ।
ਮੈਂ ਦੁੱਧ ਝੱਕਦਾ ਇਹਨਾਂ ਦਾ ਬਾਈ।
ਹਾਂ, ਕਿ ਬਲੌਗ ਦੇਖਿਆ ਕਰ ਤੂੰ ਐ ਕਹਿੰਦਾ ਚੈਨਲ।
ਮੈਂ ਦੁੱਧ ਝੱਕਦਾ, ਮੈਂ ਦੱਸਿਆ ਉਹਨੂੰ, ਮੈਂ ਕਿਹਾ ਇਹ ਬੰਦੇ ਇਹਨਾਂ ਦਾ ਯਾਰ ਕੋਈ ਕਰ ਹੀ ਨਹੀਂ ਸਕਦਾ ਬਈ, ਇਹ ਤਾਂ ਬਹੁਤ ਯਾਰ ਤੋਂ ਬਾਰਾਂ ਤੇਰਾਂ ਸਾਲ ਮੈਂ ਬਹੁਤ ਹੁੰਦੇ ਨੇਗੇ।
ਹੈਂ? ਅਠਾਰਾਂ ਕਾਹਦੇ ਬਾਰਾਂ ਮਾਂ ਦੀ ਪੈ ਗਿਆ। ਹਾਂ
ਮੈਂ ਇਹ ਬੰਦਾ ਜੇ ਛੱਡ ਗਿਆ ਤੂੰ ਤਾਂ ਕੁਝ ਵੀ ਨਹੀਂ।
ਹਾਂ।
ਮੈਂ ਥੋੜਾ ਸਾਲ ਕੋਈ ਪੀਣਾ ਤਾਂ ਛੋਟਾ ਨਸ਼ਾ ਹੈਗਾ।
ਹਾਂ ਹਾਂ, ਛੱਡ ਦੇਂਗਾ ਕਹਿ।
ਬੰਦਾ ਕਹਿੰਦਾ ਮੈਂ ਉਹਨੂੰ ਚੈਨਲ ਦਿੱਤਾ ਉਹਦੇ ਨਾਲ ਫਿਰ।
ਮੈਂ ਦਵਾਈ ਤਾਂ ਦਵਾ ਕੇ ਲਿਆਉਣਾ ਯਾਰ, ਉਹਦੇ ਇੱਕ ਨੂੰ ਦਵਾ ਕੇ ਲਿਆ, ਦੇਖਿਆ ਹੀ ਬਲੌਗ।
ਤੂੰ ਪਤਾ ਮੇਰੀ ਗੱਲ ਸੁਣ, ਇੱਕ ਮੇਨ ਗੱਲ ਇਹ ਆ ਯਾਰ, ਜਦੋਂ ਮੰਨ ਲਾ ਅੱਜ ਟਾਈਮ ਤੇ ਮੰਨ ਕੇ ਮੈਂ ਪੂਰਾ ਨਸ਼ਾ ਕਰਦਾ, ਜਦੋਂ ਮੈਂ ਨਸ਼ਾ ਕਰਕੇ ਨਹੀਂ ਮਰਿਆ ਮੈਂ ਛੱਡ ਕੇ ਕਿਵੇਂ ਮਰ ਜੂੰ?
ਹਾਂ ਹਾਂ ਹਾਂ।
ਵਿੱਚ ਕਹਿੰਦੇ ਅਸੀਂ ਛੱਡਤਾ ਵੀ ਮਰ ਜਾਂਗੇ। ਜੇ ਤੁਸੀਂ ਕਰਦੇ ਸਮੇਂ ਨਹੀਂ ਮਰੇ, ਛੱਡ ਕੇ ਕਿਵੇਂ ਮਰ ਜਾਓਗੇ?
ਹਾਂ।
ਛੱਡ ਕੇ ਤਾਂ ਵਧੀਆ ਸੈੱਟ ਹੋਵੋਗੇ ਤੁਸੀਂ।
ਹੋਰ
ਵਧੀਆ, ਮੈਂ ਕਹਿੰਦਾ ਕੰਮ ਖਿੱਚ ਕੇ ਰੱਖ, ਨਜ਼ਾਰਾ ਆ ਗਿਆ।
ਵਧੀਆ ਚਲਾਈ ਜਾਣਾ ਆਪਾਂ ਪੂਰਾ।
ਮੈਂ ਕਹਿੰਦਾ ਖਿੱਚ ਕੇ ਰੱਖ ਜਮਾ ਤੇ ਵਧੀਆ ਪਸ਼ੂ ਕੋਈ ਸਾਹਬ ਨਾਲ ਹਨਾ।
ਹੋਰ
ਵਧੀਆ ਤੇਰਾ ਕੰਮ ਓਕੇ ਹੋਇਆ ਪਿਆ ਜਮਾ ਹੁਣ।
ਸਹੀ ਗੱਲ ਆ। ਉਹ ਯਾਰ ਕੇ
ਦੇਖਦੇ ਤੈਨੂੰ ਲੱਖੀ ਕੋਲ ਨਹੀਂ ਸੱਦਣਾ ਗਾ ਕਿਸੇ ਦਿਨ।
ਹਾਂ,
ਮੈਨੂੰ ਵੀ ਆਪਦੇ ਲਈ ਥੋੜਾ ਟਾਈਮ ਲੱਗਦਾ ਭਾਵੇਂ ਵਿਹਲੇ ਘੱਟ ਹੋਣੇ ਹੈਗੇ।
ਸਨਮਾਨ ਤਾਂ ਕਰਨਾ,
ਤੇਰਾ ਫੁੱਲ ਸਵਾਗਤ ਕਰਨਾ।
ਹਾਏ ਹਾਏ।
ਤੇਰੇ ਨਾਲ ਹੋਰ ਬੰਦੇ ਅਵੇਅਰ ਹੋ ਰਹੇ ਨੇ।
ਹਾਂ।
ਅਗਲਾਰੀ ਜਿਹਨੂੰ ਮੰਨ ਤੇਰੇ ਨਾਲ ਨਸ਼ਾ ਕਰਦੇ ਸੀਗੇ,
ਮੇਰੇ ਨਾਲ ਹੁਣ ਜਾਂਦੇ ਨੇ ਉਹ ਦਵਾਈ ਲੈਣਾ, ਦੇਖ।
ਦਵਾਈ ਲੈਣ ਜਾਂਦੇ, ਉਹਨਾਂ ਨੂੰ ਆਖੋ ਵੀ ਇਹ ਸੁਧਰ ਗਿਆ ਯਾਰ, ਆਪਾਂ ਵੀ ਸੁਧਰੀਏ।
ਆਪਾਂ ਵੀ ਹਾਂ ਹਾਂ, ਉਹ ਨਹੀਂ ਨਜ਼ਾਰਾ ਵਾਲਾ ਸੂਫੀ ਬੰਦੇ ਨੂੰ ਮੈਂ ਤਾਂ ਕਹਿਣਾ।
ਇਹ ਆਪਦਾ ਘਰ ਵਸਾਉਂਦਾ, ਆਪਾਂ ਵਸਾਈਏ। ਇਹ ਚੀਜ਼ਾਂ ਦਾ ਜੇ ਹੁਣ ਮੰਨ ਲਾ ਤੂੰ ਨਸ਼ਾ ਛੱਡਤਾ, ਤੂੰ ਛੱਡ ਕੇ ਚੁੱਪ ਚਾਪ ਘਰੇ ਬਹਿ ਜਾਂਦਾ, ਕੀ ਫਾਇਦਾ?
ਹਾਂ ਹਾਂ, ਫੇਰ ਉਹੀ ਤਾਂ ਗੱਲ ਆ।
ਤੇਰੇ ਨਾਲ ਦੋ ਬੰਦੇ ਜੂਨੀ ਸੁਧਰਦੀ ਹੈ, ਮਾੜੀ ਗੱਲ ਨਹੀਂ, ਚੰਗੀ ਗੱਲ ਹੈ।
ਹਾਂ।
ਵਧੀਆ ਕੰਮ ਕਰਦਾ, ਮੈਂ ਤਾਂ ਕਹਿਣਾ ਵੀ ਕਰ ਬਲੌਗ ਬਣਾ ਵਧੀਆ, ਲੋਕਾਂ ਨੂੰ ਅਵੇਅਰ ਕਰ।
ਹੂੰ। ਓਏ ਆਪਾਂ ਵਲੌਗ ਵੀ ਤਾਂ ਹੀ ਬਣਾਉਣੇ ਆ ਵੀ ਕੰਮ ਕਰੋ, ਆਪਾਂ ਆਪਾਂ ਵਧੀਆ ਐ ਕਹਿੰਦੇ ਆ ਵੀ ਕੰਮ ਕਰੋ।
ਚਲਾਏਗਾ, ਤੇਰੇ ਨਾਲ ਦੋ ਬੰਦੇ ਜੁੜਨਗੇ, ਚਾਰ ਮੁੰਡੇ ਤੇਰੇ ਨਾਲ ਤੁਰਨਗੇ, ਉਹਨਾਂ ਨੂੰ ਅਕਲ, ਉਹਨਾਂ ਦੇ ਨਾਲ ਚਾਰ ਲਿੰਕ ਚ ਹੋਰ ਹੋਣਗੇ, ਉਹ ਉਹਨਾਂ ਨੂੰ ਸਮਝਾਉਣਗੇ।
ਹੂੰ ਹੂੰ। ਹਾਂ, ਕਾਫਲਾ ਬਦਲੂ, ਵਧਾਵਾਂਗੇ, ਤੂੰ ਦੇਖੀ ਚੱਲ।
ਗਾਹਾਂ ਦੀ ਗਾਹਾਂ ਬੰਦੇ ਦਾ ਗਰੁੱਪ ਕਰਦੇ ਆਂਗਾ ਪਰ ਨਸ਼ੇ ਵਾਲਾ ਗਰੁੱਪ ਬਣਦਾ, ਛੱਡਣ ਚ ਜਾਵਾਂਗੇ, ਛੱਡਦੇ ਛੱਡਦੇ ਗਰੁੱਪ ਬਣਦਾ।
ਹਾਂ। ਹਾਂ।
ਵਧੀਆ ਲੱਗਾ,
ਲੋਕ ਸਾਥ ਦੇ ਰਹੇ ਨੇ ਬਹੁਤ।
ਪੂਰਾ ਸਾਥ ਦੇ ਰਹੇ ਨੇ ਬਈ। ਮੈਂ ਕਹਿਣਾ ਵਧੀਆ ਕੰਮ ਆ ਯਾਰ ਬਾਈ।
ਚੱਕ ਓਏ ਬਲੌਗ ਜੇ ਇਹ ਵੀ ਦੇਖੀ, ਇਹ ਵੀ ਦੇਖੇਗਾ ਬਲੌਗ ਜੇ ਤੂੰ। ਉੱਥੇ ਤਾਂ ਜਿੰਨਾ ਦੇ ਦੁੱਧ ਲੈ ਕੇ ਜਾਣਾ ਹਰੇਕ ਨੂੰ ਕਿਆ ਕਰ ਸਬਸਕ੍ਰਾਈਬ ਕਰ। ਤੇਰੇ ਮੂਹਰੇ ਸਟਿੱਕਰ ਲਾਉ, ਮੇਰੇ ਕੋਲ ਸਟਿੱਕਰ ਪਏ ਨੇ।
ਬੂਟੇ ਬੂਟੇ ਵਿਦੇਸ਼ ਦੇ ਘਰੇ ਵੀ ਗਿਆ ਸੀ ਨਾ, ਉਹ ਵੀ ਮੈਂ ਦੇਖਿਆ ਹੈਗਾ।
ਹਾਂ, ਇੱਥੇ ਲਾਉਂਗਾ ਮੈਂ ਸਟਿੱਕਰ ਪਏ ਨੇ ਆਪਣੇ ਕੋਲ, ਉਹਦੀ ਕਰਿਆ ਕਰੀ।
ਹਾਂ, ਪੰਜ ਮੈਂ ਕਹਿਣਾ ਬਈ ਵਧੀਆ ਕੰਮ ਆ।
ਬਸ ਠੀਕ ਆ।
ਖਿੱਚ ਕੇ ਰੱਖ, ਆਪਾਂ ਤੇਰੇ ਸਾਰੇ ਨਾਲ ਆ।
ਬਸ ਠੀਕ ਆ।
ਜਮਾ ਯਾਰ, ਜਿਹੜਾ ਬੰਦਾ ਵੀ ਦੇਖਦਾ, ਆਪਾਂ ਜਦੋਂ ਮਾੜਾ ਕੰਮ ਕਰਦੇ ਸੀ ਆਪਾਂ ਸਾਰਾ ਮਾੜਾ ਕਰਿਆ।
ਹਾਂ।
ਜਦੋਂ ਹੁਣ ਆਪਾਂ ਚੰਗਾ ਕਰਦੇ, ਆਪਾਂ ਸਾਰਾ ਚੰਗਾ।
ਹਾਂ, ਸਹੀ ਗੱਲ।
ਨਹੀਂ?
ਸਹੀ ਗੱਲ ਆ।
ਖਿੱਚ ਕੇ ਰੱਖ, ਜਮਾ ਨਜ਼ਾਰਾ ਵਾਲਾ।
ਓਕੇ ਜੀ, ਓਕੇ।